ਇੱਕ ਬਟਾਲੀਅਨ ਦਾ ਰਾਜਾ ਹੁੰਦਾ ਵਾ ਕਰਨਲ ਸਾਹਿਬ, ਉਹ ਰਾਜੇ ਦੇ ਉੱਤੇ ਜਦੋਂ ਕੋਈ ਹੱਥ ਪਾ ਲੂਗਾ ਤੇ ਫਿਰ ਬਾਕੀ ਸੈਨਾ ਉਹਦੀ ਪਰਜਾ ਕੀ ਕਰੂਗੀ, ਦੱਸੋ?
ਕੀ ਤੁਹਾਨੂੰ ਲੱਗਦਾ ਹੈ ਉਹੋ ਜੀ ਐਸਐਸਪੀ ਨੇ ਭੂਮਿਕਾ ਨਿਭਾਈ ਹੈ ਨਾਨਕ ਸਿੰਘ ਦੀ?
ਬਿਲਕੁਲ ਨਹੀਂ ਨਿਭਾਈ। ਉਹਨੂੰ ਕਹਿ ਦੋ ਕਿ ਜੇ ਮਾਫੀ ਮੰਗਦਾ, ਉਹ ਬਾਰਾਂ ਕਰਮਚਾਰੀਆਂ ਨੂੰ ਸਾਡੇ ਸਾਹਮਣੇ ਲਿਆ ਦਿਓ, ਸਾਡੇ ਦਸ ਬਾਰਾਂ ਬੰਦੇ ਉਹਨੂੰ ਕੁੱਟ ਦੇਣਗੇ, ਬਾਅਦ ਚ ਅਸੀਂ ਮਾਫੀ ਮੰਗ ਲਾਂਗੇ।
ਹੰਕਾਰ ਬੋਲਦਾ ਉਹਨਾਂ ਦੇ ਵਿੱਚ, ਇੰਸਪੈਕਟਰਾਂ ਦੇ ਵਿੱਚ।
ਹੂੰ ਹੂੰ
ਪਿਓ ਪੁੱਤਰ ਦਾਰੂ ਪੀ ਕੇ ਕਿੱਥੋਂ ਬੋਲਟ ਦੇ ਉੱਤੇ ਰੱਖ ਕੇ ਦਾਰੂ ਪੀਣਗੇ ਉਹ?
ਹੂੰ
ਸ਼ਰਮ ਨਹੀਂ ਉਹਦੀ?
ਸਾਡੇ ਅੱਠ ਸੌ ਦੇ ਕਰੀਬ, ਸਾਢੇ ਅੱਠ ਸੌ ਦੇ ਕਰੀਬ ਜਿਹੜੀ ਕਿ ਕਰਨਲ ਦੇ ਅੰਡਰ ਹੁੰਦੀ ਆ।
ਉਸ
ਇੱਕ ਸਮਝ ਲਓ ਕਿ ਇੱਕ ਸੂਬੇਦਾਰ ਜਿਹੜਾ ਹੈ ਨਾ, ਸਾਡਾ ਰੈਂਕ, ਸੂਬੇਦਾਰ ਰੈਂਕ ਇਹਨਾਂ ਦੇ ਡੀਐਸਪੀ ਦੇ ਬਰਾਬਰ ਹੈ।
ਜਿਹੋ ਜਿਹਾ ਨਾਨਕ ਸਿੰਘ ਐਸਐਸਪੀ ਹੈ ਉਹ ਉਹ ਹੈ, ਜਿਹੋ ਜਿਹਾ ਹੀ ਉਹ ਕਰਨਲ ਹੈ, ਸੇਮ ਹੀ ਇੱਕ ਕਰਨਲ ਉਸ ਤੋਂ ਵੀ ਉੱਪਰ ਹੈ।
ਹਾਂ, ਕਰਨਲ ਉਹਦੇ ਤੋਂ ਉੱਪਰ ਹੈ, ਉੱਪਰ ਹੈ ਕਰਨਲ, ਉਸ ਤੋਂ ਵੀ ਉੱਪਰ ਰੈਂਕ ਦੇ ਵਿੱਚ ਆਉਂਦਾ ਹੈ।
ਠੀਕ ਹੈ ਜੀ, ਉਸ ਤੋਂ ਵੀ। ਅੱਛਾ।
ਸਾਡਾ ਇੱਕ ਰੈਂਕ ਜਿਹੜਾ ਇਹਨਾਂ ਤੋਂ ਅੱਪ ਚੱਲਦਾ ਹੈ। ਜਿਹੜਾ ਨਾਨਕ ਸਿੰਘ ਨਾਂ ਜ਼ਰੂਰ ਨਾਨਕ ਸਿੰਘ ਦਾ, ਉਹਦਾ ਬਾਬਰ ਵਾਲਾ ਕੰਮ ਹੋ ਰਿਹਾ, ਕਿਉਂਕਿ ਉਹਨੇ ਅਜੇ ਤੱਕ ਕੁਝ ਨਹੀਂ ਕੀਤਾ।
ਤੇ ਉਸ ਟਾਈਮ ਤੇ ਇਹਨਾਂ ਨੂੰ ਇਹ ਸਾਨੂੰ ਇਹ ਕਹਿੰਦੇ ਵੀ ਤੁਸੀਂ ਹੁਣ ਅੱਗੇ ਸ਼ਹੀਦ ਹੋਣ ਵਾਸਤੇ ਖੜੇ ਹੋ ਜਾਓ, ਤੇ ਅੱਜ ਸਾਡੀ ਆਹ ਇੱਜ਼ਤ ਕਰ ਰਹੇ ਆ।
ਹੂੰ ਕਾਲ ਕਰ ਕਰਕੇ ਮਾਫੀਆਂ ਮੰਗ ਰਹੇ ਨੇ ਵੀ ਅੱਗੇ ਨਾ ਕਾਰਵਾਈ ਕਰੇ।
ਨਾ ਨਾ, ਕਿਉਂ ਕਿਉਂ ਨਹੀਂ ਕਿਉਂ ਨਹੀਂ ਹੋਣੀ ਚਾਹੀਦੀ?
ਹੂੰ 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 ਸਤਿ ਸ਼੍ਰੀ ਅਕਾਲ ਜੀ, Punjabi Radio ਤੇ Punjabi ਟੀਵੀ ਯੂਐਸਏ ਵੇਖਣਾ ਤੁਸੀਂ ਸ਼ੁਰੂ ਕਰ ਚੁੱਕੇ ਹੋ।
ਹੋਣੀ ਚਾਹੀਦੀ ਹੈ।
ਬੀਤੇ ਦਿਨੀ ਪਟਿਆਲਾ ਦੇ ਵਿੱਚ ਇੱਕ ਘਟਨਾ ਵਾਪਰਦੀ ਹੈ, ਜਿਸ ਦੇ ਵਿੱਚ ਪੁਲਿਸ ਮੁਲਾਜ਼ਮਾਂ ਦੇ ਵੱਲੋਂ ਇੱਕ ਕਰਨਲ ਦੀ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਮਾਮਲਾ ਮੀਡੀਆ 'ਚ ਆਉਂਦਾ ਹੈ ਤਾਂ ਚਰਚਾ ਦਾ ਵਿਸ਼ਾ ਬਣ ਜਾਂਦਾ ਹੈ। ਇਹਦੇ ਨਾਲ ਜੁੜੇ ਹੋਏ ਬਹੁਤ ਸਾਰੇ ਪੱਖ ਨੇ। ਇੱਕ ਪਾਸੇ ਤਾਂ ਅਸੀਂ ਗੱਲ ਕਰਦੇ ਹਾਂ ਕਿ ਦੇਸ਼ ਦੀ ਸੇਵਾ ਦੇ ਲਈ ਲਗਾਤਾਰ ਨੌਜਵਾਨਾਂ ਦਾ, ਪੰਜਾਬ ਦੇ ਨੌਜਵਾਨਾਂ ਦਾ ਖਾਸ ਕਰਕੇ ਯੋਗਦਾਨ ਘਟ ਰਿਹਾ ਹੈ, ਆਰਮੀ ਦੇ ਵਿੱਚ ਗਿਣਤੀ ਘਟ ਰਹੀ ਹੈ। ਪਰ ਦੂਸਰੇ ਪਾਸੇ ਪੰਜਾਬ ਪੁਲਿਸ ਦੀ ਨਫਰੀ ਦੀ ਗੱਲ ਕਰਦੇ ਹਾਂ ਤਾਂ ਪੰਜਾਬ ਦੇ ਵਿੱਚ ਪ੍ਰਤੀ ਹਜ਼ਾਰ ਵਿਅਕਤੀ ਸਭ ਤੋਂ ਵੱਧ ਪੁਲਿਸ ਫੋਰਸ ਹੈ। ਤੇ ਦੂਜੇ ਪਾਸਿਓਂ ਹੀ ਜੇ ਸਨਮਾਨ ਦੀ ਨਜ਼ਰ ਨਾਲ ਗੱਲ ਕਰੀਏ ਤਾਂ ਜੇਕਰ ਬਚਪਨ ਦੀ ਗੱਲ ਕਰੀਏ, ਉਦੋਂ ਵੀ ਜਦੋਂ ਆਰਮੀ ਦੀ ਗੱਡੀ ਜਾਂ ਟਰੱਕ ਲੰਘਦਾ ਸੀ ਤਾਂ ਬੜੇ ਸਨਮਾਨ ਦੇ ਨਾਲ ਬੱਚੇ ਤੱਕ ਸਲੂਟ ਮਾਰਿਆ ਕਰਦੇ ਸੀ। ਪਰ ਪੁਲਿਸ ਵਾਰੀ ਬਿਲਕੁਲ ਇਸ ਦੇ ਉਲਟ ਹੋ ਜਾਂਦਾ। ਬਹੁਤ ਤਰ੍ਹਾਂ ਦੀਆਂ ਗੱਲਾਂ ਪੁਲਿਸ ਨੂੰ ਲੈ ਕੇ ਕੀਤੀਆਂ ਜਾਂਦੀਆਂ ਨੇ, ਬਹੁਤ ਸਾਰੇ ਮੁਲਾਜ਼ਮ ਚੰਗੇ ਮਾੜੇ ਹੋ ਸਕਦੇ ਨੇ, ਕਈ ਤਰ੍ਹਾਂ ਦੀਆਂ ਗੱਲਾਂ ਬਾਤਾਂ ਹੁੰਦੀਆਂ ਨੇ। ਪਰ ਅਸੀਂ ਜਲੰਧਰ ਦੀ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਜਿਹੜੇ ਮੈਂਬਰ ਸਾਹਿਬਾਨ ਨੇ ਜਲੰਧਰ ਦੇ ਵਿੱਚ, ਉਹਨਾਂ ਦੇ ਕੋਲ ਪਹੁੰਚੇ ਹਾਂ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਉਹਨਾਂ ਦਾ ਇਸ ਬਾਰੇ ਕੀ ਵਿਚਾਰ ਹੈ, ਜਿਹੜੀਆਂ ਇਹੋ ਜਿਹੀਆਂ ਘਟਨਾਵਾਂ ਵਾਪਰ ਰਹੀਆਂ ਨੇ ਉਹਨੂੰ ਕਿਵੇਂ ਵੇਖਦੇ ਨੇ। ਸੋ ਸਭ ਤੋਂ ਪਹਿਲਾਂ ਬਹੁਤ ਬਹੁਤ ਸਵਾਗਤ ਹੈ ਜੀ, ਸਤਿ ਸ਼੍ਰੀ ਅਕਾਲ
ਸਤਿ ਸ਼੍ਰੀ ਅਕਾਲ ਜੀ, ਮੈਂ captain Bhupinder Singh, veteran welfare organisation ਜ਼ਿਲ੍ਹਾ ਜਲੰਧਰ ਵਾਈਸ ਪ੍ਰੈਜ਼ੀਡੈਂਟ।
ਜੀ।
ਜੋ ਇਹ ਘਟਨਾਕ੍ਰਮ ਹੋਇਆ ਆ ਪਟਿਆਲੇ ਦੇ ਵਿੱਚ, ਦੋਵੇਂ ਪਾਸੇ ਬੈਲਟ ਫੋਰਸ ਨੇ, ਪੰਜਾਬ ਪੁਲਿਸ ਵੀ ਸਾਡੇ ਆਪਣੇ ਨੇ, ਸਾਡੇ ਭੈਣ ਭਾਈ ਨੇ, ਸਾਡੇ ਵੱਡੇ ਛੋਟੇ ਸਾਰੇ ਉਹਦੇ 'ਚ ਵੀ ਸ਼ਾਮਲ ਨੇ ਤੇ ਸੈਨਾ 'ਚ ਵੀ ਸਾਡੇ ਜੱਟਾਂ ਦੇ ਪੁੱਤ ਹੀ ਹੈ।
ਹੂੰ
ਤੇ ਗੱਲ ਇੱਥੇ ਆ ਕੇ ਮੁੱਕਦੀ ਆ ਕਿ ਜਦੋਂ ਕਿਸੇ ਨਾਲ ਗਲਤ ਵੀ ਵਤੀਰਾ ਵਰਤਦਾ ਆ, ਅਣਮਨੁੱਖੀ ਤਰੀਕੇ ਦੇ ਨਾਲ ਜਿਹੜਾ ਸਾਡੇ ਕਰਨਲ ਸਾਹਿਬ ਦੇ ਉੱਤੇ ਉਹਨਾਂ ਨੇ ਤਸ਼ੱਦਦ ਕੀਤਾ ਆ, ਉਹਦਾ ਆ ਸਾਡੇ ਸਾਰੇ ਸੈਨਿਕ ਵੈਟਰਨ ਵੈਲਫੇਅਰ ਆਰਗੇਨਾਈਜੇਸ਼ਨ ਦੇ ਉਹਦੇ ਰੋਸ ਵਜੋਂ ਇਕੱਠੇ ਹੋਏ ਆ ਔਰ ਵਾਰ-ਵਾਰ ਫੋਨ ਕਰਕੇ ਸਾਰੇ ਅਗਾਹ ਕਰ ਰਹੇ ਆ ਕਿ ਉਹਦੇ ਤੇ ਜਲਦੀ ਤੋਂ ਜਲਦੀ ਜਿਹੜਾ ਪੁਲਿਸ ਪ੍ਰਸ਼ਾਸਨ ਆ ਜਾਂ ਸਿਵਲ ਐਡਮਿਨਿਸਟ੍ਰੇਸ਼ਨ ਆ, ਉੱਤੇ ਪ੍ਰੋਪਰ ਐਕਸ਼ਨ ਲਵੇ, ਨਹੀਂ ਤਾਂ ਫਿਰ ਇਹ ਰੋਹ ਵੱਧਦਾ ਜਾਣਾ ਆ। ਇਹਨਾਂ ਦਾ ਰੋਹ ਫਿਰ ਸਾਡੇ ਕੋਲੋਂ ਝੱਲਿਆ ਨਹੀਂ ਜਾਣਾ ਤੇ ਪਤਾ ਨਹੀਂ ਕਦੋਂ ਇਕੱਠੇ ਹੋ ਕੇ ਸਾਰੇ ਵਹੀਰਾਂ ਘੱਤ ਕੇ ਜਦੋਂ ਪਟਿਆਲੇ ਨੂੰ ਘੇਰ ਲਿਆ ਤੇ ਫਿਰ ਉਹ ਜਿਹੜਾ ਰੋਸ ਆ ਗੌਰਮੈਂਟ ਕੋਲੋਂ ਸਾਂਭਿਆ ਨਹੀਂ ਜਾਣਾ।
ਹੂੰ
ਜਿਵੇਂ ਕਿ ਆਪਣੀਆਂ ਕਿਸਾਨ ਆਰਗੇਨਾਈਜੇਸ਼ਨਾਂ ਦੀਆਂ ਬੜੇ ਜਥੇਬੰਦੀਆਂ ਨੇ, ਇਸੇ ਤਰ੍ਹਾਂ ਸਾਡੀਆਂ ਸੈਨਿਕ ਜਥੇਬੰਦੀਆਂ ਦੇ ਵੀ ਕਾਫੀ ਗਰੁੱਪ ਨੇ, ਪਰ ਸਾਰੇ ਹੀ ਇਸ ਮੁੱਦੇ ਦੇ ਉੱਤੇ ਇੱਕਮਤ ਨੇ। ਪੁਲਿਸ ਮਹਿਕਮੇ ਦੇ ਵਿੱਚ ਵੀ ਹਰੇਕ ਜਗ੍ਹਾ ਤੇ ਵੀ ਸਾਰੇ ਇਨਸਾਨ ਚੰਗੇ ਨਹੀਂ ਹੁੰਦੇ, ਸਾਰੇ ਮਾੜੇ ਨਹੀਂ ਹੁੰਦੇ। ਇਸੇ ਤਰ੍ਹਾਂ ਹੀ ਜਿਹੜੇ ਚੰਗੇ ਨੇ, ਜਿਹੜੇ ਚੰਗੇ ਕੰਮ ਕਰ ਰਹੀ ਆ ਗੌਰਮੈਂਟ ਯੁੱਧ ਨਸ਼ਿਆਂ ਵਿਰੁੱਧ, ਅਸੀਂ ਉਹਦੀ ਸ਼ਲਾਘਾ ਕਰਦੇ ਹਾਂ, ਗੌਰਮੈਂਟ ਦਾ ਸਾਥ ਵੀ ਦਿੰਦੇ ਹਾਂ, ਪੁਲਿਸ ਦਾ ਸਾਥ ਦੇ ਰਹੇ ਹਾਂ। ਪਰ ਜਿੱਥੇ ਇਸ ਤਰੀਕੇ ਨਾਲ ਇੱਕ ਦੇਖੋ ਸੈਕਸ਼ਨ ਕਮਾਂਡਰ ਹੁੰਦਾ ਵਾ ਰਾਜਾ, ਜਿੱਲ ਪਹਿਲਾ ਮੋਰਚਾ ਸੈਕਸ਼ਨ ਕਮਾਂਡਰ ਜਿੱਤਦਾ ਆ ਲੜਾਈ ਦੇ ਵਿੱਚ, ਤੇ ਉਹਨਾਂ ਨੂੰ ਲੀਡ ਕਰਨ ਵਾਸਤੇ ਇੱਕ ਬਟਾਲੀਅਨ ਦਾ ਰਾਜਾ ਹੁੰਦਾ ਵਾ ਕਰਨਲ ਸਾਹਿਬ। ਉਹ ਰਾਜੇ ਦੇ ਉੱਤੇ ਜਦੋਂ ਕੋਈ ਹੱਥ ਪਾਲੂਗਾ ਤੇ ਫਿਰ ਬਾਕੀ ਸੈਨਾ ਉਹਦੀ ਪਰਜਾ ਕੀ ਕਰੂਗੀ ਦੱਸੋ?
ਹੂੰ
ਇਸ ਕਰਕੇ ਇਹ ਬਹੁਤ ਘਟੀਆ ਕੰਮ ਹੋਇਆ ਵਾ, ਬਹੁਤ ਮਾੜਾ ਕੰਮ ਹੋਇਆ। ਉਹਨਾਂ ਨੇ ਨਸ਼ੇ ਵਿੱਚ ਗੜੁੱਚ ਹੋ ਕੇ, ਉਹ ਨੌਜਵਾਨ ਸੀਗੇ, ਚੜ੍ਹਦੀ ਉਮਰੇ ਸੀਗੇ, ਉਹਨਾਂ ਨੇ ਆਪਣੇ ਸਾਰੇ ਹੋਸ਼ੋ ਹਵਾਸ ਗਵਾ ਲਏ ਤੇ ਇਹ ਕਰਨਲ ਸਾਹਿਬ ਦੇ ਉੱਤੇ, ਉਹਦੇ ਬੇਟੇ ਦੇ ਉੱਤੇ ਇਸ ਤਰ੍ਹਾਂ ਦਾ ਤਸ਼ੱਦਦ ਕੀਤਾ ਆ ਜਿਹੜਾ ਅੱਜ ਤੱਕ ਪਹਿਲਾਂ ਕਦੇ ਨਹੀਂ ਹੋਇਆ ਸੀ। ਉੱਨੀ ਸੌ ਉਨਾਹਠ ਦੀ ਇੱਕ ਘਟਨਾਕ੍ਰਮ ਦੱਸਦੇ ਆ ਅੰਮ੍ਰਿਤਸਰ ਰੇਲਵੇ ਸਟੇਸ਼ਨ ਤੇ ਜਿਹੜਾ ਫੌਜੀ ਪਰਿਵਾਰਾਂ ਦੇ ਨਾਲ ਹੋਇਆ ਸੀ, ਤੇ ਉਹਦੇ ਵਿਰੋਧ ਦੇ ਵਿੱਚ ਸਾਰੇ ਦੇ ਸਾਰੇ ਜਿਹੜੇ ਛਾਉਣੀ ਨੇ ਆ ਕੇ ਉਹਨਾਂ ਨੇ ਉਸ ਸਿਨੇਮਾ ਘਰ ਨੂੰ ਘੇਰ ਕੇ ਉਹਨਾਂ ਤੋਂ ਮਾਫੀਆਂ ਮੰਗਵਾ ਕੇ, ਭਾਵੇਂ ਕਿ ਗੱਲ ਉਦੋਂ ਕੈਰੋਂ ਸਾਹਿਬ ਆਪਣੇ ਮੁੱਖ ਮੰਤਰੀ ਸੀ ਤੇ ਪ੍ਰਧਾਨ ਮੰਤਰੀ ਤੱਕ ਮੁੱਦਾ ਗਿਆ ਸੀ ਉਹ, ਤੇ ਉਦੋਂ ਵੀ ਆਖਰਕਾਰ ਸੈਨਾ ਦੀ ਗੱਲ ਹਰੇਕ ਬੰਦੇ ਨੂੰ ਮੰਨਣੀ ਪਈ ਸੀ।
ਹੂੰ ਉਹਨਾਂ ਦੇ ਪੁੱਤਰ ਤੱਕ ਗਈ ਸੀ। ਜੀ ਜੀ
ਤੇ ਹੁਣ ਵੀ ਗੱਲ ਉਹੀ ਆ, ਮੁੱਦਾ ਫਿਰ ਉਹੀ ਆ, ਉਸੇ ਤਰ੍ਹਾਂ ਦਾ ਹੀ ਆ।
ਹੂੰ
ਜਦੋਂ ਸਾਡੀ ਗੌਰਵ ਦੇ ਉੱਤੇ, ਸਾਡੀ ਸ਼ਾਨ ਦੇ ਉੱਤੇ, ਸਾਡੀ ਅਣਖ ਦੇ ਉੱਤੇ ਕੋਈ ਵਾਰ ਕਰਦਾ ਆ ਤੇ ਫਿਰ ਬਈ ਸਾਨੂੰ ਆਪਣੇ ਹਥਿਆਰ ਚੱਕਣੇ ਪੈਂਦੇ, ਸਾਨੂੰ ਏਕਤਾ ਦਿਖਾਉਣੀ ਪੈਂਦੀ ਹੈ। ਤੇ ਸਾਡੇ ਸਾਰੇ ਸੈਨਿਕ ਵੀਰ ਚਾਹੁੰਦੇ ਆ ਕਿ ਜਿਹੜਾ ਪੁਲਿਸ ਨੇ ਸਸਪੈਂਡ ਨਹੀਂ ਕੀਤਾ ਉਹਨਾਂ ਨੂੰ ਡਿਸਮਿਸ ਫਰੋਮ ਸਰਵਿਸ ਕਰਨਾ ਚਾਹੀਦਾ।
ਜੀ।
ਨਾਲ ਦੀ ਨਾਲ ਜਿਹੜਾ ਉਹਨਾਂ ਨੇ ਪਰਚਾ ਦਰਜ ਕੀਤਾ ਅਣਪਛਾਤੇ ਲੋਕਾਂ ਦੇ ਕੀਤਾ, ਉਹ ਪ੍ਰੋਪਰ ਬਾਈ ਨੇਮ, ਜਦ ਕਿ ਪੂਰੇ ਵੀਡੀਓਜ਼ ਫੋਟੋਜ਼ ਨੇ ਉਹਨਾਂ ਦੇ ਕੋਲੇ, ਉਹਨਾਂ ਦੀ ਮਿਸੇਜ ਦੇ ਕੋਲੇ, ਉਹਨਾਂ ਦੇ ਸਾਰਿਆਂ ਦੇ ਬਾਈ ਨੇਮ ਨਾਮ ਨੇ, ਉਹਨਾਂ ਸਾਰਿਆਂ ਦੇ ਉੱਤੇ ਬਾਈ ਨੇਮ ਪਰਚਾ ਹੋਣਾ ਚਾਹੀਦਾ ਆ।
ਹੂੰ ਅਣਪਛਾਤਿਆਂ ਤੇ ਕੀਤਾ।
ਤਿੰਨ ਸੌ ਸੱਤ ਦਾ ਕੇਸ ਉਹਨਾਂ ਤੇ ਬਣਦਾ ਆ, ਅਟੈਂਪਟ ਟੂ ਮਰਡਰ ਦਾ, ਤੇ ਉਹਦੇ ਹਿਸਾਬ ਨਾਲ ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ ਆ।
ਜੀ। ਇੱਥੇ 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 ਮੈਂ ਹੋਰ ਜਾਣਕਾਰੀ ਤੁਹਾਡੇ ਕੋਲ ਲੈਣਾ ਚਾਹੁੰਦਾ ਸੀ, ਕੋਈ ਵੀ ਤੁਹਾਡੇ ਚੋਂ ਇਹ ਗੱਲ ਦੱਸ ਦੇਵੇ, ਇਸ ਤੇ ਚਾਨਣਾ ਪਾ ਦੇਵੇ ਕਿ ਜੇਕਰ ਕੋਈ ਵੀ ਸਰਵਿੰਗ ਜਿਹੜਾ ਸਰਵ ਕਰ ਰਿਹਾ ਇਸ ਦੇ ਇਸ ਸਮੇਂ ਆਰਮੀ ਦੇ ਵਿੱਚ, ਜਦੋਂ ਉਹ ਛੁੱਟੀ ਤੇ ਆਇਆ ਹੋਇਆ ਉਸ ਦੇ ਨਾਲ ਇਹੋ ਜਿਹਾ ਵਤੀਰਾ ਹੋ ਜਾਂਦਾ ਹੈ ਜਾਂ ਉਹਦੇ ਨਾਲ ਕੋਈ ਘਟਨਾ ਵਾਪਰ ਜਾਂਦੀ ਹੈ। ਥੋੜ੍ਹੇ ਦਿਨ ਪਹਿਲਾਂ ਆਪਾਂ ਇੱਕ ਦੇਖਿਆ ਸੀ ਕਿ ਗੋਲੀ ਦਾ ਹਮਲਾ ਇੱਕ ਨੌਜਵਾਨ ਤੇ ਹੁੰਦਾ ਹੈ, ਉਹ ਉਹਦੇ ਵੀ ਗੋਲੀ ਲੱਗਦੀ ਹੈ, ਤੇ ਹੁਣ ਕਰਨਲ ਸਾਹਿਬ ਦੇ ਨਾਲ ਜਿਹੜਾ ਇਹ ਕੁਝ ਹੋਇਆ, ਇਹਦੇ ਤੇ ਫੌਜ ਦੇ ਵੱਲੋਂ ਕਿਹੋ ਜਿਹਾ ਐਕਸ਼ਨ ਲਿਆ ਜਾਂਦਾ ਹੈ ਜਾਂ ਫੌਜ ਇਹਨੂੰ ਕਿਵੇਂ ਦੇਖਦੀ ਹੁੰਦੀ ਹੈ? ਫੌਜ ਇਹਦੇ ਤੇ ਆਪਣੇ ਪੱਧਰ ਤੇ ਵੀ ਕੋਈ ਕਾਰਵਾਈ ਕਰਦੀ ਹੁੰਦੀ ਹੈ, ਉਹ ਸਿੱਧੇ ਤੌਰ ਤੇ ਸ਼ਾਮਲ ਹੁੰਦੀ ਹੈ ਉਹਦੇ ਵਿੱਚ, ਜਿਹੜੀ ਬਟਾਲੀਅਨ ਜਾਂ ਫਿਰ ਜੋ ਵੀ ਹੁੰਦਾ ਹੈ, ਉਹਦੇ ਬਾਰੇ ਜ਼ਰਾ ਚਾਨਣਾ ਪਾਇਓ।
ਦੇਖੋ, ਫੌਜ ਨੂੰ ਡਿਸਿਪਲਿਨ ਦਾ ਸੂਤਰਧਾਰ ਮੰਨਿਆ ਜਾਂਦਾ ਤੇ ਫੌਜ ਜਿਹੜੀ ਹੈ ਹਮੇਸ਼ਾ ਡਿਸਿਪਲਿਨ 'ਚ ਹੀ ਰਹਿਣਾ ਪਸੰਦ ਕਰਦੀ ਆ, ਰਹਿਣਾ ਚਾਹੁੰਦੀ ਹੈ।
ਜੀ
ਉਹ ਉੱਨੀ ਸੌ ਉਨਾਹਠ ਦੀ ਘਟਨਾ ਦੱਸੀ ਸੀ ਜਦੋਂ ਕਿ ਸੈਨਾ ਨੇ ਆ ਕੇ ਉਹਦਾ ਬਦਲਾ ਲੈਣ ਵਾਸਤੇ ਇਸ ਤਰੀਕੇ ਨਾਲ ਕਾਰਵਾਈ ਕੀਤੀ ਸੀ, ਜਾਂ ਕਾਨਪੁਰ ਦੇ ਵਿੱਚ ਜਾ ਕੇ ਤੁਸੀਂ ਦੇਖੋ, ਉੱਥੇ ਪਿਛਲੇ ਕੁਝ ਸਮੇਂ 'ਚ ਹੀ ਇਸ ਦੀਆਂ ਕਾਰਵਾਈਆਂ ਹੋਈਆਂ ਸੀ। ਪਰ ਫੌਜ ਜਿਹੜੀ ਆ ਡਿਸਿਪਲਿਨ ਦੇ ਵਿੱਚ ਰਹਿ ਕੇ ਹੀ ਚਾਹੁੰਦੀ ਹੈ ਕਿ ਉਹਦਾ ਸਮਾਧਾਨ ਨਿਕਲੇ। ਜਿਹੜੇ ਸਿਵਲ ਐਡਮਿਨਿਸਟ੍ਰੇਟਰ ਉਹਨਾਂ ਦਾ ਫਰਜ਼ ਬਣਦਾ ਆ, ਜਿਹੜੇ ਉੱਚ ਅਧਿਕਾਰੀ ਨੇ, ਪੰਜਾਬ ਦੀ ਗੌਰਮੈਂਟ ਆ, ਉਹਨਾਂ ਦਾ ਵੀ ਫਰਜ਼ ਬਣਦਾ ਆ ਕਿ ਅਗਰ ਸੈਨਾ ਡਿਸਿਪਲਿਨ 'ਚ ਰਹਿ ਕੇ ਚਾਹੁੰਦੀ ਆ ਕਿ ਇਸ ਮਸਲੇ ਦਾ ਸਮਾਧਾਨ ਹੋਵੇ ਤਾਂ ਉਸੇ ਤਰੀਕੇ ਨਾਲ ਕਰਨਾ ਚਾਹੀਦਾ ਆ। ਫਿਰ ਜ਼ਿਆਦਾ ਜਿਹੜਾ ਧਰਨੇ ਪ੍ਰਦਰਸ਼ਨ ਕਰਕੇ, ਰੈਲੀਆਂ ਕਰਕੇ ਤੇ ਇਕੱਠ ਕਰਕੇ ਉਹ ਕਾਰਵਾਈ ਕਰਨਾ ਜਿਹੜੀਆਂ ਉਹ ਸਾਨੂੰ ਨਾ ਖੁਸ਼ਗਵਾਰ ਆ। ਅਸੀਂ ਤਾਂ ਆਹੀ ਚਾਹੁੰਦੇ ਆ ਕਿ ਜਿਸ ਤਰ੍ਹਾਂ ਅਸੀਂ ਸੈਨਾ 'ਚ ਨੌਕਰੀ ਕੀਤੀ ਆ, ਸ਼ਾਂਤਮਈ ਤਰੀਕੇ ਨਾਲ ਕੀਤੀ ਹੈ, ਤੇ ਹੁਣ ਜਿਹੜਾ ਜੇ ਉਹਨਾਂ ਨੇ ਗਲਤੀ ਕੀਤੀ ਆ ਤੇ ਉਹਨਾਂ ਦੇ ਉੱਤੇ ਪ੍ਰੋਪਰ ਤਰੀਕੇ ਨਾਲ ਕਾਰਵਾਈ ਹੋਵੇ।
ਜੀ ਜੀ। ਸੋ ਇਹੋ ਜੀ ਚਾਹੁੰਦੇ ਹੋ ਤੁਸੀਂ, ਕੁਝ ਕਹਿਣਾ ਚਾਹੁੰਦੇ ਹੋ, ਤੁਸੀਂ ਕੀ ਕਹੋਗੇ ਜੀ ਇਸ ਦੇ ਉੱਪਰ, ਇਹ ਜਿਹੜੀ ਘਟਨਾ ਵਾਪਰੀ ਹੈ? ਜਦੋਂ ਤੁਸੀਂ ਸਾਰਾ ਘਟਨਾਕ੍ਰਮ ਦੇਖਦੇ ਹੋ, ਤੁਸੀਂ ਵੀ ਸੋਸ਼ਲ ਮੀਡੀਆ ਤੇ ਟੀਵੀ ਤੇ ਲਗਾਤਾਰ ਵੇਖ ਰਹੇ ਹੋਵੋਗੇ ਜੋ ਕੁਝ ਵੀ ਹੋਇਆ, ਵਿਚਾਰ ਕੀ ਆਉਂਦਾ ਮਨ 'ਚ? ਇੰਨੀ ਜ਼ਿਆਦਾ ਸੇਵਾ ਕਰਨ ਵਾਲੇ ਦੇਸ਼ ਦੇ ਲਈ, ਜਿਨ੍ਹਾਂ ਨੇ ਬਾਰਡਰ ਤੇ ਜਾਨਾਂ ਕੁਰਬਾਨ ਕਰਦੇ ਨੇ ਲਗਾਤਾਰ, ਉਹਨਾਂ ਦੀ ਆਰਮੀ ਦੇ ਵਿੱਚ ਪੀੜ੍ਹੀਆਂ ਨੇ, ਤੇ ਜਦੋਂ ਉਹਨਾਂ ਦਾ ਇਹੋ ਜਿਹਾ ਵਤੀਰਾ ਝੱਲਣਾ ਪੈਂਦਾ, ਉੱਤੋਂ ਸਰਕਾਰ ਚੁੱਪ ਰਹਿੰਦੀ ਹੈ, ਮੁੱਖ ਮੰਤਰੀ ਸਾਹਿਬ ਚੁੱਪ ਰਹਿੰਦੇ ਨੇ, ਫਿਰ ਮਨ 'ਚ ਕੀ ਆਉਂਦਾ? ਜਿਹੜੇ ਅੱਗੇ ਬੱਚੇ ਦੇਖ ਰਹੇ ਨੇ ਜਿਨ੍ਹਾਂ ਨੇ ਹਾਲੇ ਜਾਣਾ ਹੈ ਆਰਮੀ ਦੇ ਵਿੱਚ, ਉਹਨਾਂ ਦੇ ਮਨ 'ਚ ਕੀ ਆਊਗਾ ਇਹ ਘਟਨਾ ਨੂੰ ਦੇਖ ਕੇ?
ਦੇਖੋ ਜੀ, ਇਹਦੇ ਬਾਰੇ ਆਪਾਂ ਇਹੀ ਕਹਾਂਗੇ ਕਿ ਜਿਹੜਾ ਵੀ ਉਹਨਾਂ ਪੁਲਿਸ ਵਾਲਿਆਂ ਨੇ ਜੋ ਵੀ ਕੀਤਾ ਉਹ ਕਾਨੂੰਨ ਦੇ ਮੁਤਾਬਕ ਨਹੀਂ ਕੀਤਾ, ਬਿਲਕੁਲ ਗਲਤ ਕੀਤਾ, ਤੇ ਜਿਹੜੇ ਜਿਹੜੇ ਵੀ ਅਧਿਕਾਰੀਆਂ ਨੇ ਜੋ ਵੀ ਉਹਨਾਂ ਤੇ ਕੁੱਟ ਮਾਰ ਦੀ ਕਾਰਵਾਈ ਕੀਤੀ ਹੈ, ਉਹਨਾਂ ਤੇ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ ਔਰ ਜੋ ਵੀ ਉਹਨਾਂ ਦੀ ਬਣਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਹੈ।
ਤੇ ਜਿਹੜੇ ਬੱਚੇ ਹੁਣ ਦੇਖ ਰਹੇ ਹੋਣਗੇ ਜਿਨ੍ਹਾਂ ਨੇ ਹਾਲੇ ਆਰਮੀ 'ਚ ਜਾਣਾ, ਜਦੋਂ ਉਹਨਾਂ ਨੂੰ ਪਤਾ ਲੱਗੂਗਾ ਵੀ ਭਾਈ ਐਂ ਵੀ ਹੋ ਜਾਂਦਾ ਕਰਨਲ ਲੈਵਲ ਦੇ ਬੰਦੇ ਨਾਲ, ਜੇ ਅਸੀਂ ਉਸ ਤੋਂ ਥੱਲੇ ਪੋਸਟ ਤੇ ਜਾਂ ਕਰਨਲ ਵੀ ਲੱਗਦੇ ਹਾਂ, ਭਾਵ ਫੇਰ ਵੀ ਸਾਡੀ ਪੰਜਾਬ 'ਚ ਆਹ ਇੱਜ਼ਤ ਕੀਤੀ ਜਾਊਗੀ।
ਜੀ, ਉਹਨਾਂ ਦੇ ਜਿਹੜਾ ਮਨੋਬਲ ਹੈ ਬਹੁਤ ਨੀਚਾ ਹੁੰਦਾ, ਉਹ ਫਿਰ ਆਰਮੀ 'ਚ ਜਾਣ ਤੋਂ ਕਤਰਾਉਣਗੇ ਕਿ ਉਹਨਾਂ ਤੇ ਆਪਾਂ ਸਿਵਲ 'ਚ ਹੀ ਠੀਕ ਹੈ।
ਹੂੰ ਹੂੰ
ਇਸ ਕਰਕੇ ਉਹਨਾਂ ਦੇ ਦਿਲ ਤੇ ਬਹੁਤ ਬੁਰਾ ਪ੍ਰਭਾਵ ਪੈਂਦਾ ਤੇ ਬਿਲਕੁਲ ਗਲਤ ਚੀਜ਼ ਹੈ।
ਹਾਂ ਹੂੰ ਹੂੰ
ਤੇ ਅਸੀਂ ਤੇ ਗੌਰਮੈਂਟ ਅੱਗੇ ਵੀ ਔਰ ਪ੍ਰਸ਼ਾਸਨ ਅੱਗੇ ਵੀ ਇਹ ਰਿਕੁਐਸਟ ਕਰਦੇ ਹਾਂ ਕਿ ਜੋ ਵੀ ਉਹਨਾਂ ਦੀ ਕਾਨੂੰਨੀ ਕਾਰਵਾਈ ਬਣਦੀ ਆ, ਉਹ ਕਰਕੇ ਤੇ ਆਪਣੇ ਪਰਿਵਾਰ ਨੂੰ ਇਨਸਾਫ ਦਿੱਤਾ ਜਾਏ।
ਹੂੰ ਜੀ, ਤੁਸੀਂ ਕੀ ਕਹਿਣਾ ਚਾਹੋਗੇ ਸਨਮਾਨ ਬਾਰੇ ਖਾਸ ਤੌਰ ਤੇ?
ਅਸੀਂ ਤੇ ਇਹ ਆਨੇ ਆ ਵੀ ਸਨਮਾਨ ਕੀ ਆ ਵੀ ਪ- ਸਨਮਾਨ ਦੇਖੋ, ਅ, ਉਹਨਾਂ ਨੂੰ ਡਿਸਮਿਸ ਫਰੋਮ ਸਰਵਿਸ ਮੇਨ ਸਾਡੀ ਮੰਗ ਹੈ।
ਹੂੰ ਸਰਵਿਸ ਤੋਂ ਹੀ ਡਿਸਮਿਸ ਸਿੱਧਾ ਕੀਤਾ ਜਾਵੇ,
ਹਾਂ ਬਿਲਕੁਲ, ਨੋ ਆਪਣਾ
ਸਸਪੈਂਸ਼ਨ ਕੀਤੀ ਜਾ ਰਹੀ ਹੈ।
ਸਸਪੈਂਸ਼ਨ ਕੀਤੀ ਜਾ ਰਹੀ ਹੈ, ਉਹ ਤਾਂ ਬ- ਬਹਾਨਾ ਇੱਕ ਗਵਰਨਮੈਂਟ ਦਾ, ਠੀਕ ਹੈ।
ਹੂੰ
ਉਹ ਅੱਜ ਕੀ ਆ, ਉਹ ਕੱਲ ਨੂੰ ਉਹਨਾਂ ਦੂਸਰੀ ਜਗ੍ਹਾ ਤੇ ਡਿਊਟੀ ਜੁਆਇਨ ਕਰ ਲੈਣਗੇ, ਹੈਨਾ?
ਹੂੰ
ਤੇ ਉਹਦਾ ਕੀ ਮਤਲਬ ਹੈ? ਉਹਨੇ ਕੱਲ ਨੂੰ ਫਿਰ ਸਾਡੇ ਸਿਰ ਤੇ ਭਾਰੂ ਹੋਣਾ ਵਾ।
ਇੱਕ ਹੋਰ ਗੱਲ ਕਹਿ ਰਹੇ ਸੀ ਕਿ ਜਿਹੜਾ ਖੰਨੇ ਦੇ ਵਿੱਚ ਬੱਚਾ ਚੱਕਿਆ ਗਿਆ ਸੀ, ਉਹ ਬੱਚੇ ਨੂੰ ਉਹਨਾਂ ਨੇ ਅਗਵਾਕਾਰਾਂ ਤੋਂ ਬਚਾ ਕੇ ਲਿਆਂਦਾ ਸੀ ਤੇ ਇਨਕਾਊਂਟਰ ਜਿਹੜਾ ਕੀਤਾ ਸੀ, ਉਸ ਤੋਂ ਬਾਅਦ ਉਹਨਾਂ ਨੂੰ ਤਰੱਕੀ ਮਿਲੀ, ਉਹਨਾਂ ਨੂੰ ਰਾਸ਼ੀ ਦੇ ਰੂਪ ਦੇ ਵਿੱਚ ਸਨਮਾਨ ਮਿਲਿਆ।
ਉਹ ਵੀ ਗਲਤ ਆ, ਉਹ ਵੀ ਗਲਤ ਆ।
ਇਸੇ ਗੱਲ ਦੀ ਆਕੜ ਦੇ ਵਿੱਚ, ਇਸੇ ਗੱਲ ਦੀ ਖੁਸ਼ੀ ਦੇ ਵਿੱਚ ਉਹ ਜਾ ਕੇ ਉੱਥੇ ਹੰਕਾਰ ਦਿਖਾ ਰਹੇ ਸੀ।
ਹੰਕਾਰ, ਹੰਕਾਰ ਆ ਉਹ, ਠੀਕ ਹੈ, ਹੰਕਾਰ ਆ ਉਹਨਾਂ ਨੂੰ ਤੇ ਹੰਕਾਰ ਬੋਲਦਾ ਉਹਨਾਂ ਨੂੰ, ਠੀਕ ਹੈ।
ਹੂੰ ਹੰਕਾਰ ਬੋਲਿਆ ਲੱਗਦਾ ਇਹ ਜੋ ਕੁਝ। ਹੂੰ
ਮੇਰੇ ਵੀ ਰਿਲੇਸ਼ਨ 'ਚ ਆਰਮੀ, ਸੌਰੀ, ਪੁਲਿਸ ਦੇ ਵਿੱਚ ਹੈਗੇ ਆ, ਹੰਕਾਰ ਬੋਲਦਾ ਉਹਨਾਂ ਦੇ ਵਿੱਚ, ਇੰਸਪੈਕਟਰਾਂ ਦੇ ਵਿੱਚ ਵੀ।
ਹੂੰ ਹੂੰ
ਜਦੋਂ ਦੇਖੋ ਇੱਕ ਕਰਨਲ ਸਾਹਿਬ ਇੱਕ ਤੁਹਾਨੂੰ ਆ- ਆਪਣੀ ਆਇਡੈਂਟੀ ਦੇ ਰਿਹਾ ਵੀ ਮੇਰੇ ਕੋਲ ਆਹ ਚੀਜ਼ ਆ, ਵੀ ਆਹ ਚੀਜ਼ ਆ, ਪਿਓ ਪੁੱਤਰ ਦਾਰੂ ਪੀ ਕੇ ਕਿੱਥੋਂ ਬੋਟ ਦੇ ਉੱਤੇ ਰੱਖ ਕੇ ਦਾਰੂ ਪੀਣਗੇ ਉਹ?
ਹੂੰ ਹੂੰ
ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਬੋਲਣ ਲੱਗਿਆਂ ਨੂੰ? ਪਹਿਲਾਂ ਤਿੰਨ ਦਿਨ ਤੱਕ ਉਹਨਾਂ ਨੇ ਆਖਿਆ ਵੀ ਸਾਨੂੰ ਅਨਨੋਨ ਅਸੀਂ ਪਰਸਨ।
ਉਹ ਤਾਂ ਉਹਨਾਂ ਦੀ ਮਿਸਿਜ ਜਿਹੜੇ ਨੇ ਕਰਨਲ ਸਾਹਿਬ ਦੀ, ਉਹ ਕਹਿ ਰਹੇ ਨੇ ਕਿ ਮੈਨੂੰ ਵੀਡੀਓ ਕਾਲ ਕਰ ਕਰਕੇ ਮਾਫੀਆਂ ਮੰਗ ਰਹੇ ਨੇ ਵੀ ਅੱਗੇ ਨਾ ਕਾਰਵਾਈ ਕਰੋ।
ਨਾ ਨਾ, ਕਿਉਂ ਕਿਉਂ ਨਹੀਂ ਕਿਉਂ ਨਹੀਂ ਹੋਣੀ ਚਾਹੀਦੀ?
ਹੂੰ ਹੂੰ ਹੂੰ
ਹੋਣੀ ਚਾਹੀਦੀ ਹੈ। ਅੱਜ ਨਾ ਹੋਊਗੀ ਤੇ ਕੱਲ ਨੂੰ ਫਿਰ ਉਹ ਉਹ ਸਾਡੇ ਐਕਸਰਸਮੈਨ ਵੀ ਆ, ਉਹ ਦੇਖੋ ਸਾਡੇ ਸੀਨੀਅਰ ਸਾਹਿਬ ਬੈਠੇ ਆ, ਤੇ ਇਹ ਤੇ ਫਿਰ ਉਹਨਾਂ ਦਾ ਹੱਥ ਪੈ ਗਿਆ।
ਉਹ ਫੇਰ ਹੋਰ ਅਗਾਂਹ ਨੂੰ ਵਧੂਗੀ ਗੱਲ। ਹੂੰ
ਉਹ ਚੀਜ਼ ਗਲਤ ਆ,
ਹੂੰ
ਅਸੀਂ ਨਹੀਂ ਉਹ ਚੀਜ਼ ਨੂੰ ਐਗਰੀ ਨਹੀਂ ਕਰਦੇ, ਠੀਕ ਹੈ ਨਾ।
ਜੀ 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 ਜੇ
ਬਾਕੀ ਇਹਨਾਂ ਨੇ ਅਹ, ਮੈਂ ਤੇ ਇਹ ਚਾਹਣਾ ਵਾਂ ਡਿਸਮਿਸ ਹੋਣ, ਠੀਕ ਹੈ। ਅਗਰ ਕੇਸ ਲੜਿਆ ਜਾਂਦਾ ਤੇ ਅਸੀਂ ਆਪਣੀ ਯੂਨੀਅਨ ਨੂੰ, ਅ, ਜੋ ਵੀ ਸਾਡੇ ਸਾਹਿਬ ਲੋਕ ਆ, ਸੀਨੀਅਰ ਲੋਕ, ਠੀਕ ਹੈ, ਅਸੀਂ ਕਰਾਂਗੇ ਫਾਈਟ ਬਿਲਕੁਲ।
ਹਾਂਜੀ, ਸਾਥ ਦਿਓਗੇ। ਜੀ ਜੀ ਜੀ। ਹੋਰ ਤੁਸੀਂ ਕੀ ਐਡ ਔਨ ਕਰ ਜੀ ਤੁਸੀਂ ਕੀ ਐਡ ਔਨ ਕਰਨਾ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਫਤਿਹ ਜੀ।
Captain Hardev Singh, veteran welfare organisation district Jalandhar ਪ੍ਰਧਾਨ।
ਜੀ।
ਅਸੀਂ ਇਸ ਚੀਜ਼ ਦੇ ਉੱਤੇ ਬਹੁਤ ਜ਼ਿਆਦਾ ਹੀ ਨਿਖੇਧੀ ਕਰਦੇ ਹਾਂ, ਕਿਉਂਕਿ ਜੋ ਇੱਕ ਹਾਜ਼ਰ ਕਰਨਲ ਸਾਹਿਬ ਤੇ ਉਹਦੇ ਬੇਟੇ ਦੇ ਨਾਲ ਕਾਰਵਾਈ ਕੀਤੀ ਗਈ ਆ ਪੁਲਿਸ ਵੱਲੋਂ, ਇਹ ਬਹੁਤ ਘਿਨਾਉਣੀ ਹਰਕਤ ਆ। ਕਿਉਂਕਿ ਉਹ ਇੱਕ ਦੱਸ ਰਹੇ ਆ ਕਿ ਉਹਨਾਂ ਦੇ ਜਿਹੜੀ ਫੁਟੇਜ ਦੇਖੀ ਆ, ਉਹਨਾਂ ਦੀ ਮੇਮ ਸਾਹਿਬ ਨੇ ਦੇਖੀ ਆ, ਕਿਉਂਕਿ ਉਹਦੇ ਉੱਤੇ ਬੁਲਟ ਦੇ ਉੱਤੇ ਬਹਿ ਕੇ ਕੋਈ ਮੈਗੀ ਵਗੈਰਾ ਖਾ ਰਹੇ ਸੀ। ਉਹ ਪੁਲਿਸ ਵਾਲੇ ਆਏ, ਪੁਲਿਸ ਵਾਲਿਆਂ ਨੇ ਕਾਰ ਪਾਰਕ ਤੋਂ ਲੈ ਕੇ ਇੱਥੋਂ ਤੱਕ ਹੰਗਾਮਾ ਕਰ ਦਿੱਤਾ। ਨਸ਼ੇ ਦੇ ਲੋੜ ਵਿੱਚ ਉਹਨਾਂ ਦੀ ਕਰਨਲ ਸਾਹਿਬ ਦੀ ਬਾਂਹ ਤੋੜ ਦਿੱਤੀ, ਬੇਟੇ ਦੇ ਵੀ ਇੱਕ ਸੱਟਾਂ ਲੱਗੀਆਂ ਜੋ ਕਿ ਹਸਪਤਾਲ ਦੇ ਵਿੱਚ ਕਰਨਲ ਸਾਹਿਬ ਆ।
ਜੀ ਜੀ
ਪਰ ਉਹਨਾਂ ਦੇ ਅਠਤਾਲੀ ਘੰਟੇ ਦੇ ਵਿੱਚ ਵਿੱਚ ਕੋਈ ਐਫ ਆਈ ਆਰ ਦਰਜ ਨਹੀਂ ਕੀਤੀ। ਐਫ ਆਈ ਆਰ ਦਰਜ ਕੀਤੀ ਆ ਜੋ ਕਿ ਢਾਬੇ ਵਾਲੇ ਵੱਲੋਂ ਅਣਪਛਾਤਿਆਂ ਦੇ ਉੱਤੇ ਕੀਤੀ ਆ।
ਹੂੰ, ਉਹ ਵੀ ਅਣਪਛਾਤਿਆਂ ਤੇ।
ਇੱਕ ਜਿੱਦਾਂ ਕਹਿੰਦੇ ਗੂੰਗਲੋਂ ਮਿੱਟੀ ਝਾੜਨ ਵਾਲਾ ਕੰਮ ਹੈ, ਬਾਰਾਂ ਸਸਪੈਂਡ ਕਰਤੇ, ਕੋਈ ਉਹਨਾਂ ਦਾ ਨਾਮ ਨਹੀਂ ਹੈ ਕਿਹੜੇ ਕਿਹੜੇ ਸਸਪੈਂਡ ਕੀਤੇ ਆ। ਸਸਪੈਂਡ ਕਰਨ ਤੋਂ ਬਾਅਦ ਕੋਈ ਉਹਨਾਂ ਨੂੰ ਸਮਝ ਲਓ ਕਿ ਇੱਕ ਕਰਨਲ ਸਮਝ ਲਓ ਕਿ ਆਰਮੀ ਦਾ ਜਿਹੜਾ ਇੱਕ ਕਿ ਅੱਠ ਸੌ ਬੰਦੇ ਦੇ ਉੱਤੇ ਕਮਾਂਡ ਕਰ ਰਿਹਾ, ਇੱਕ ਸਿਪਾਹੀ ਦਾ ਜੇ ਉਹ ਸਿਪਾਹੀ ਦੇ ਉੱਤੇ ਕਾਰਵਾਈ ਕੀਤੀ, ਉਹਨੂੰ ਕਿਸੇ ਨੇ ਪੁੱਛਣਾ ਹੀ ਨਹੀਂ, ਕਿਉਂਕਿ ਪਹਿਲਾਂ ਬਹੁਤ ਜ਼ਿਆਦਾ ਹੁੰਦਾ ਰਿਹਾ।
ਹੂੰ ਹੋਣੀ ਤਾਂ ਚਲੋ ਇੱਥੇ ਆਪਾਂ ਇਹ ਗੱਲ ਜ਼ਰੂਰ ਐਡ ਕਰ ਦਈਏ ਵੀ ਇਹ ਨਹੀਂ ਵੀ ਜੇ ਕਰਨਲ ਸਾਹਿਬ ਨੇ ਤਾਂ ਹੀ ਮੁੱਦਾ ਚੱਕਿਆ ਜਾ ਰਿਹਾ, ਜੇ ਕਿਸੇ ਆਮ ਵਿਅਕਤੀ ਨਾਲ ਵੀ ਹੁੰਦਾ ਆਤਮ ਸਨਮਾਨ ਉਹਦਾ ਵੀ ਉਨਾ ਹੈ। ਜੇ ਕਹਿੰਦੇ ਅੰਬਾਨੀ ਦੀ ਮਾਣਹਾਨੀ ਇੱਕ ਇੱਕ ਕਰੋੜ ਦੀ ਹੈ ਤੇ ਫਿਰ ਆਮ ਵਿਅਕਤੀ ਦੀ ਇੱਕ ਕਰੋੜ ਦੀ ਜਾਂ ਦਸ ਕਰੋੜ ਦੀ ਕਿਉਂ ਨਹੀਂ ਹੋ ਸਕਦੀ? ਇਹੋ ਜਿਹਾ ਵਿਤਕਰਾ ਨਹੀਂ ਹੈ। ਜੇਕਰ ਕਰਨਲ ਦੇ ਨਾਲ ਇਹੋ ਜਿਹਾ ਹੋਇਆ ਉਹ ਵੀ ਗਲਤ ਹੈ, ਜੇ ਕਿਸੇ ਆਮ ਤੋਂ ਆਮ ਵਿਅਕਤੀ ਦੇ ਨਾਲ, ਇੱਕ ਮਜ਼ਦੂਰ ਦੇ ਨਾਲ ਵੀ ਅਜਿਹਾ ਹੁੰਦਾ ਉਹ ਵੀ ਉਨਾ ਹੀ ਖਤਰਨਾਕ ਹੈ। ਤੁਸੀਂ ਹੁਣ ਅੱਗੇ
ਕਿਉਂਕਿ ਕਿਉਂਕਿ ਇਹਦੇ ਵਿੱਚ ਕੀ ਆ, ਚਲੋ ਇਹ ਕਰਨਲ ਸਾਹਿਬ ਸੀ, ਉਹਦੇ ਨਾਲ ਥੋੜਾ ਜਿਹਾ ਕਿ ਕੰਪਨੀ ਹਾਈਲਾਈਟ ਹੋ ਗਿਆ।
ਮਾਮਲਾ ਹਾਈਲਾਈਟ ਹੋ ਗਿਆ।
ਜੇ ਸਿਪਾਹੀਆਂ ਦੇ ਨਾਲ ਅਜੇ ਤੱਕ ਸਾਡੇ ਪੁਲਿਸ ਵਾਲਿਆਂ ਨੇ ਬਹੁਤ ਜ਼ਿਆਦਾ ਧੱਕੇ ਕੀਤੇ ਆ, ਪੁਲਿਸ ਵਾਲਿਆਂ ਨੇ ਆਰਮੀ ਦੇ ਕਈ ਬੰਦਿਆਂ ਨੂੰ ਇਦਾਂ ਹੀ ਨਜਾਇਜ਼ ਕੁੱਟ-ਕੁੱਟ ਕੇ ਕੀਤਾ ਆ, ਨਜਾਇਜ਼ ਉਹਨਾਂ ਨਾਲ ਧੱਕਾ ਕਰਦੇ ਰਹੇ ਆ।
ਜੀ ਜੀ ਜੀ
ਪਰ ਇਹ ਗਲਤ ਗੱਲ ਆ ਕਿ ਅਸੀਂ ਇਸ ਚੀਜ਼ ਦੀ ਪੁਲਿਸ ਜਿਹੜੇ ਕਰਮਚਾਰੀਆਂ ਨੇ ਜਿਹੜੀ ਕਾਰਵਾਈ ਕੀਤੀ ਆ, ਅਜੇ ਤੀਕ ਦੇਖੋ ਕਿ ਸਰਕਾਰ ਨੇ ਉਹਨਾਂ ਤੇ ਤੇਰਾਂ ਤਰੀਕ ਦਾ ਅੱਜ ਛੇ ਸੱਤ ਦਿਨ ਹੋ ਗਏ ਆ, ਕੋਈ ਕਾਰਵਾਈ ਜਿਹੜੀ ਕਿ ਸਾਨੂੰ ਉਹ ਸੈਟੀਸਫਾਈਫੁਲ ਨਹੀਂ ਕਿ ਜਿਹੜੀ ਕਿ ਹੋਵੇ ਕਿ ਜਿਹੜੀ ਬਣਦੀ ਕਾਰਵਾਈ ਉਹਨਾਂ ਤੇ ਹੋਣੀ ਚਾਹੀਦੀ ਸੀ, ਨਹੀਂ ਹੋਈ।
ਜੀ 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 ਪ੍ਰਧਾਨ ਸਾਹਿਬ, ਇਸ ਤੇ ਜਰਾ ਚਾਨਣਾ ਪਾਇਓ।
ਤੇ
ਐਸਐਸਪੀ ਨਾਨਕ ਸਿੰਘ ਹੁਣੀ ਆਪ ਮੀਡੀਆ ਦੇ ਸਾਹਮਣੇ ਆ ਕੇ ਜਾਂ ਉਹਨਾਂ ਨੇ ਇੱਕ ਵੀਡੀਓ ਜਾਰੀ ਕਰਤੀ ਕਿ ਮੈਂ ਇੰਡੀਅਨ ਆਰਮੀ ਕੋਲੋਂ ਮਾਫੀ ਮੰਗਦਾ, ਅਸੀਂ ਬੰਦਿਆਂ ਨੂੰ ਸਸਪੈਂਡ ਕਰ ਰਹੇ ਹਾਂ। ਕੀ ਇੰਨਾ ਕਾਫੀ ਮੰਨਦੇ ਹੋ ਕਿ ਐਸਐਸਪੀ ਨਾਨਕ ਸਿੰਘ ਦੇ ਰੋਲ ਨੂੰ ਤੁਸੀਂ ਦੇਖਦੇ ਹੋ ਕਿ ਉਹ ਨਿਰਪੱਖ ਹੈ? ਕਿਵੇਂ ਦੇਖਦੇ ਹੋ? ਕਿਉਂਕਿ ਜਿਹੋ ਜਿਹੀ ਕਾਰਵਾਈ ਦੀ ਆਸ ਆਸ ਕੀਤੀ ਜਾ ਰਹੀ ਸੀ ਹੈ, ਕੀ ਤੁਹਾਨੂੰ ਲੱਗਦਾ ਉਹੋ ਜਿਹੀ ਐਸਐਸਪੀ ਨੇ ਭੂਮਿਕਾ ਨਿਭਾਈ ਹੈ ਨਾਨਕ ਸਿੰਘ ਨੇ?
ਬਿਲਕੁਲ ਨਹੀਂ ਨਿਭਾਈ। ਉਹਨਾਂ ਨੂੰ ਕਹਿ ਦਿਓ ਕਿ ਜੇ ਮਾਫੀ ਮੰਗਦਾ ਉਹ ਬਾਰਾਂ ਕਰਮਚਾਰੀਆਂ ਨੂੰ ਸਾਡੇ ਸਾਹਮਣੇ ਲਿਆ ਦਿਓ, ਸਾਡੇ ਦਸ ਬਾਰਾਂ ਬੰਦੇ ਉਹਨੂੰ ਕੁੱਟ ਦੇਣਗੇ, ਬਾਅਦ ਚ ਅਸੀਂ ਮਾਫੀ ਮੰਗ ਲਾਂਗੇ।
ਹਾਂ
ਉਹਨਾਂ ਨੂੰ ਲਿਆਓ, ਅਸੀਂ ਉਹਨਾਂ ਦਾ ਕਟਾਪਾ ਉੱਦਾਂ ਚਾੜ ਦਾਂਗੇ, ਬਾਅਦ ਦੇ ਵਿੱਚ ਉਹ ਮਾਫੀ ਮੰਗ ਲੈਣ ਕਿ ਹਾਂ ਠੀਕ ਆ, ਅਸੀਂ ਕਹਿ ਦਾਂਗੇ ਵੀ ਅਸੀਂ ਸਾਡੇ ਤੋਂ ਵੀ ਇੱਦਾਂ ਹੋ ਗਿਆ।
ਹਾਂ
ਮਾਫੀ ਮੰਗਣ ਦਾ ਨਹੀਂ, ਉਹਨਾਂ ਨੂੰ ਡਿਸਮਿਸ ਕਰਨਾ ਚਾਹੀਦਾ ਨੌਕਰੀ ਦੇ ਉੱਤੋਂ, ਕਿਉਂਕਿ ਅਗਲੇ ਕਈਆਂ ਨੂੰ ਉਹਦਾ ਜਿਹੜਾ ਕਿ ਪਤਾ ਲੱਗ ਜੇ ਕਿ ਹੋਰ ਕੋਈ ਜੋ ਵੀ ਆ ਕਾਰ ਕਾਰਵਾਈ ਜੁਰਤ ਨਾ ਕਰੇ ਕਿ ਇਸ ਤਰ੍ਹਾਂ ਦੇ ਕਰਦਾ।
ਹੂੰ ਅੱਗੇ ਤੋਂ ਕੋਈ ਜ਼ਰੂਰਤ ਨਾ ਕਰੇ। ਜੀ ਜੀ ਜੀ
ਦੂਸਰਾ ਉਹਦਾ I card, ਇੱਕ ਕਰਨਲ ਸਾਹਿਬ ਆ, ਉਹਦਾ I card ਲੈਣ ਦਾ ਇੱਕ ਐਸ ਐਸ ਪੀ ਦੇ ਬਰਾਬਰ ਕਰਨਲ ਸਾਹਿਬ ਆ, ਉਹਦੇ ਤੋਂ ਸੀਨੀਅਰ ਫੌਜ ਦਾ ਜਿਹੜਾ ਉਹ ਸੀਨੀਅਰ ਹੈ, ਉਹਦੇ ਤੋਂ ਹੋਰ ਉਹ ਨਹੀਂ, ਉਹਦੇ ਤੋਂ ਜ਼ਿਆਦਾ, ਉਹਦੇ ਤੋਂ ਸੀਨੀਅਰ ਹੁੰਦਾ ਆ।
ਹੂੰ ਹਾਂ ਜਿੰਨੀ ਜਿੰਨੀ ਫੋਰਸ ਐਸਐਸਪੀ ਦੇ ਅੰਡਰ ਆਉਂਦੀ ਹੈ ਉਨੀ ਫੋਰਸ ਇੱਕ ਤੁਸੀਂ ਦੱਸ ਸਕਦੇ ਹੋ, ਵੈਸੇ ਇਹ ਵੀ ਜਾਣਕਾਰੀ ਸਾਂਝੀ ਕਰਦੇ ਹੋ, ਇਹ ਵੀ ਸਾਡੇ ਦਰਸ਼ਕਾਂ ਲਈ ਜਾਣਕਾਰੀ ਹੋਊਗੀ, ਉਹ ਹਮੇਸ਼ਾ ਚੇਤਾ ਰੱਖਣਗੇ ਕਿ ਜੇਕਰ ਕਰਨਲ ਨਾਮ ਦਾ ਪੋਸਟ ਕੋਈ ਉਹਨਾਂ ਦੀ ਰਿਸ਼ਤੇਦਾਰੀ 'ਚ ਵੀ ਦੱਸਦਾ ਵੀ ਮੈਂ ਕਰਨਲ ਆ, ਤਾਂ ਪਤਾ ਲੱਗ ਜਾਂਦਾ ਵੀ ਕਿੰਨੀ ਫੋਰਸ ਉਸਦੇ ਅੰਡਰ ਹੁੰਦੀ ਹੈ।
ਹਾਂ,
ਜਰਾ ਚਾਨਣਾ ਪਾ ਦਿਓ।
ਸਾਡੇ ਅੱਠ ਸੌ ਦੇ ਕਰੀਬ, ਸਾਢੇ ਅੱਠ ਸੌ ਦੇ ਕਰੀਬ ਜਿਹੜੀ ਕਿ ਕਰਨਲ ਦੇ ਅੰਡਰ ਹੁੰਦੀ ਆ।
ਉਸ ਤੋਂ ਥੱਲੇ ਕੌਣ ਹੁੰਦਾ?
ਉਹਦੇ ਤੋਂ ਥੱਲੇ ਸਾਡਾ ਇਹ ਹੁੰਦੇ ਆ ਜਿਹਦਾ ਟੂ ਏ ਸੀ ਹੁੰਦਾ ਹੈ, ਟੂ ਏ ਸੀ ਦੇ ਅੰਡਰ ਵੀ ਉਨੀ ਹੁੰਦੀ ਆ। ਦੂਸਰਾ ਹੁੰਦਾ ਕੰਪਨੀ ਕਮਾਂਡਰ ਹੁੰਦਾ ਹੈ, ਕੰਪਨੀ ਕਮਾਂਡਰ ਦੇ ਉੱਤੇ ਵੀ ਇੱਕ ਸੌ ਚਾਲੀ ਦੇ ਕਰੀਬ ਉਹਨਾਂ ਦੇ ਹੁੰਦੇ ਆ।
ਠੀਕ ਹੈ ਜੀ।
ਇੱਕ ਸਮਝ ਲਓ ਕਿ ਇੱਕ ਸੂਬੇਦਾਰ ਜਿਹੜਾ ਹੈ ਨਾ ਸਾਡਾ ਰੈਂਕ, ਸੂਬੇਦਾਰ ਰੈਂਕ ਇਹਨਾਂ ਦੇ ਡੀਐਸਪੀ ਦੇ ਬਰਾਬਰ ਹੈ।
ਠੀਕ ਹੈ ਜੀ।
ਕੈਪਟਨ ਜਿਹੜਾ ਆ ਇਹਨਾਂ ਦੇ ਆਪਣੇ ਐਸਪੀ ਦੇ ਬਰਾਬਰ ਹੋ ਜਾਂਦਾ ਹੈ। ਮੈਂ ਕਿ
ਕਹਿਣ ਦਾ ਭਾਵ ਵੀ ਜਿਹੋ ਜਿਹਾ ਨਾਨਕ ਸਿੰਘ ਐਸਐਸਪੀ ਹੈ, ਉਹ ਉਹ ਹੈ, ਜਿਹੋ ਜਿਹਾ ਹੀ ਉਹ ਕਰਨਲ ਹੈ, ਸੇਮ ਹੀ ਇੱਕ ਕਰਨਲ ਉਸ ਤੋਂ ਵੀ ਉੱਪਰ ਹੈ।
ਹਾਂ, ਕਰਨਲ ਉਹਦੇ ਤੋਂ ਉੱਪਰ ਹੈ, ਉੱਪਰ ਹੈ ਕਰਨਲ, ਉਸ ਤੋਂ ਵੀ ਉੱਪਰ ਰੈਂਕ ਦੇ ਵਿੱਚ ਆਉਂਦਾ ਹੈ।
ਠੀਕ ਹੈ ਜੀ, ਉਸ ਤੋਂ ਵੀ। ਅੱਛਾ,
ਸਾਡਾ ਇੱਕ ਰੈਂਕ ਜਿਹੜਾ ਇਹਨਾਂ ਤੋਂ ਅੱਪ ਚੱਲਦਾ ਆ, ਜੋ ਹੈ ਨਾ ਪੁਲਿਸ ਦਾ, ਉਹਦੇ ਨਾਲ ਸਾਡਾ ਇੱਕ ਰੈਂਕ ਉੱਪਰ ਹੁੰਦਾ ਹੈ।
ਆਪ ਚੱਲਦਾ ਹੈ। ਜੀ ਜੀ, ਇੱਥੇ ਇੱਥੇ ਮੈਂ ਜ਼ਰੂਰ ਜਾਣਕਾਰੀ ਐਡ ਕਰ ਦਿਆਂ ਕਿ ਬਾਈ ਹੁਣ ਜਿਸ ਤਰੀਕੇ ਦੇ ਨਾਲ ਸਾਬਕਾ ਫੌਜੀਆਂ ਨੇ ਦੱਸਿਆ ਹੈ ਕਿ ਐਸਐਸਪੀ ਨਾਨਕ ਸਿੰਘ ਹੋਣਾ ਦਾ ਜਿਹੜਾ ਰੈਂਕ ਹੈ, ਐਸਐਸਪੀ ਨੇ ਉਹ ਉਹਨਾਂ ਤੋਂ ਵੀ ਇੱਕ ਰਤੀਆਂ ਉੱਪਰ ਦੀ ਉਸ ਕਰਨਲ ਸਾਹਿਬ ਦਾ ਰੈਂਕ ਸੀ ਜਿਨ੍ਹਾਂ ਨਾਲ ਕੁੱਟਮਾਰ ਹੋਈ ਹੈ।
ਹਾਂਜੀ,
ਤੇ ਤੁਸੀਂ ਅੱਜ ਤੱਕ ਪੰਜਾਬ 'ਚ ਦੇਖਿਆ ਕਿ ਕਿਸੇ ਐਸਐਸਪੀ ਨੂੰ ਫੜ ਕੇ ਕੁੱਟ ਦਿੱਤਾ ਗਿਆ ਹੋਵੇ? ਜੇਕਰ ਇਹੋ ਜਿਹਾ ਹੋ ਜਾਂਦਾ ਤਾਂ ਪਰਲੋ ਆਜੂਗੀ ਪੰਜਾਬ ਦੇ ਵਿੱਚ, ਕਿਉਂਕਿ ਪੰਜਾਬ ਦੇ ਵਿੱਚ ਸਭ ਤੋਂ ਵੱਧ ਨਫਰੀ ਹੈ ਪੂਰੇ ਭਾਰਤ ਦੇ ਵਿੱਚ ਪ੍ਰਤੀ ਇੱਕ ਹਜ਼ਾਰ ਵਿਅਕਤੀ। ਜੇਕਰ ਫੋਰਸ ਦੀ ਗੱਲ ਕਰਦੇ ਹਾਂ, ਅੱਸੀ ਹਜ਼ਾਰ ਤੋਂ ਵੱਧ ਮੁਲਾਜ਼ਮ ਨੇ ਪੰਜਾਬ ਪੁਲਿਸ ਦੇ। ਤੁਸੀਂ ਕੱਲ ਤੋਂ ਪਰਸੋਂ ਤੋਂ ਲਗਾਤਾਰ ਖਬਰਾਂ ਇਹ ਵੀ ਸੁਣ ਰਹੇ ਹੋਵੋਗੇ ਕਿ ਕਿਸ ਤਰੀਕੇ ਦੇ ਨਾਲ ਅਠਾਰਾਂ ਹਜ਼ਾਰ ਪੁਲਿਸ ਕਰਮੀਆਂ ਨੂੰ ਪਹਿਲਾਂ ਸੰਗਰੂਰ ਲਿਜਾਇਆ ਗਿਆ ਲੱਡੇ ਕੋਠੀ ਲਾਗੇ, ਉਸ ਤੋਂ ਬਾਅਦ ਹੁਣ ਪੂਰੇ ਪੰਜਾਬ ਦੇ ਵਿੱਚ ਉਹਨਾਂ ਨੂੰ ਅਲੱਗ-ਅਲੱਗ ਜਗ੍ਹਾ ਤੇ ਡਿਊਟੀਆਂ ਤੇ ਭੇਜ ਦਿੱਤਾ ਗਿਆ। ਪਤਾ ਨਹੀਂ ਅੱਜ ਰਾਤ ਨੂੰ ਜਾਂ ਕੱਲ ਤੱਕ ਕੀ ਕਾਰਵਾਈ ਹੋਣੀ ਹੈ। ਪਰ ਜਦੋਂ ਇਹੋ ਜਿਹੀਆਂ ਚੀਜ਼ਾਂ ਹੁਣ ਜਿੱਦਾਂ ਜ਼ਿਕਰ ਕਰ ਰਹੇ ਨੇ ਕਿ ਐਸਐਸਪੀ ਰੈਂਕ ਤੋਂ ਵੀ ਉੱਪਰ ਦਾ ਉਹ ਰੈਂਕ ਹੋਵੇ ਬੰਦੇ ਦਾ, ਉਸ ਨਾਲ ਕੁੱਟਮਾਰ ਹੋਵੇ, ਤਾਂ ਤੁਸੀਂ ਅੰਦਾਜ਼ਾ ਸੁਭਾਵਿਕ ਹੀ ਲਾ ਸਕਦੇ ਹੋ। ਪ੍ਰਧਾਨ ਸਾਹਿਬ, ਇਹ ਇਹ ਜ਼ਰੂਰ ਦੱਸਿਓ ਤੁਸੀਂ ਪੰਜਾਬ ਸਰਕਾਰ ਦੇ ਰੋਲ ਨੂੰ ਕਿਵੇਂ ਦੇਖਦੇ ਹੋ? ਜਿਹੜਾ ਪੰਜਾਬ ਸਰਕਾਰ ਨੇ ਰੋਲ ਨਿਭਾਇਆ, ਕੋਈ ਟਿੱਪਣੀ ਨਹੀਂ, ਕੋਈ ਇਸ ਤੇ ਸੰਵੇਦਨਾ ਨਹੀਂ ਵਿਅਕਤ ਕੀਤੀ। ਇੱਕ ਆਰਮੀ ਦੇ ਵਿੱਚ ਬੰਦਾ ਹੋਵੇ, ਤੁਹਾਡੇ ਦੇਸ਼ ਦਾ, ਤੁਹਾਡੇ ਪੰਜਾਬ ਸੂਬੇ ਨੂੰ ਰਿਪਰੈਜ਼ੈਂਟ ਕਰਦਾ ਹੋਵੇ, ਉਹਦੇ ਨਾਲ ਅਜਿਹਾ ਹੋ ਜਾਵੇ ਤਾਂ ਪੰਜਾਬ ਸਰਕਾਰ ਨੂੰ ਅੱਗੇ ਆਉਣਾ ਚਾਹੀਦਾ ਸੀ ਗੱਲ ਕਰਨੀ,
ਬਿਲਕੁਲ ਆਉਣਾ ਚਾਹੀਦਾ ਹੈ। ਪੰਜਾਬ ਮੁੱਖ ਮੰਤਰੀ ਨੂੰ ਬਿਆਨ ਦੇਣਾ ਚਾਹੀਦਾ, ਮੁੱਖ ਮੰਤਰੀ ਵੱਲੋਂ ਕਹਿਣਾ ਚਾਹੀਦਾ ਸੀ ਕਿ ਇਹ ਬੰਦੇ ਜਿਹੜੇ ਆ ਅਸੀਂ ਫਰੋਮ ਡਿਸਮਿਸ ਕਰ ਦਿੱਤਾ ਸਰਵਿਸ ਦੇ ਉੱਤੋਂ, ਤੇ ਉਹ ਪ੍ਰੋਟੈਕਟ ਕਰ ਰਹੇ ਆ।
ਪਰ ਉਹ ਤਾਂ ਉਹਨਾਂ ਨੂੰ ਪ੍ਰੋਟੈਕਟ ਕਰ ਰਹੇ ਨੇ।
ਇਹਦੇ ਵਿੱਚ ਸਾਡੇ ਨਾ ਇੱਕ ਆਰਮੀ ਦੇ ਵਿੱਚ ਹੁੰਦਾ ਕਿ ਆਰਮੀ ਦੇ ਹਾਜ਼ਰ ਲੋਕ ਉਹ ਕੱਚੇ ਧਾਗੇ ਨਾਲ ਬੱਧੇ ਹੋਏ ਹੁੰਦੇ, ਉਹ ਕੋਈ ਕਾਰਵਾਈ ਨਹੀਂ ਕਰ ਸਕਦੇ।
ਹਾਂਜੀ,
ਕਾਰਵਾਈ ਕਰ ਸਕਦੇ ਜਿੰਨਾ ਅਸੀਂ ਕਰ ਸਕਦੇ ਆ ਸਰਵਿਸਮੈਨ, ਅਸੀਂ ਉਹਨਾਂ ਦੇ ਜਾ ਕੇ ਉਹਨਾਂ ਦੇ ਸਭ ਕੁਝ ਆਪਦੇ ਮੰਗ ਪੱਤਰ ਡੀਸੀਆਂ ਨੂੰ ਸਭ ਕੁਝ ਦੇ ਸਕਦੇ ਹਾਂ।
ਹਾਂ
ਜੋ ਹਾਜ਼ਰ ਆ, ਹਾਜ਼ਰ ਕੁਝ ਨਹੀਂ ਕਰ ਸਕਦਾ। ਹਾਜ਼ਰ ਸਾਡੀ ਕਿ ਕਾਨੂੰਨ ਦੇ ਉੱਤੇ ਭਰੋਸਾ ਰੱਖਦਾ ਹੈ ਕਿ ਕਾਨੂੰਨ ਠੀਕ ਕਰੂਗਾ।
ਹਾਂ
ਸਾਡੇ ਜਨਰਲ ਸਾਹਿਬ ਵਗੈਰਾ ਦੂਸਰੇ ਵੀ ਜਿਹੜੇ ਕਿ ਗੱਲਬਾਤ ਕਰ ਰਹੇ, ਪਰ ਉਹਨਾਂ ਦਾ ਵੀ ਕੋਈ ਸਮਝ ਲਓ ਕਿ ਇੱਕ ਨਾਨਕ ਸਾਹਿਬ ਬਾਬਰ ਵਾਲਾ ਕੰਮ ਕਰ ਰਿਹਾ ਹੈ।
ਹੂੰ
ਜਿਹੜਾ ਨਾਨਕ ਸਿੰਘ ਨਾਂ ਜ਼ਰੂਰ ਨਾਨਕ ਸਿੰਘ ਦਾ, ਉਹਦਾ ਬਾਬਰ ਵਾਲਾ ਕੰਮ ਹੋ ਰਿਹਾ, ਕਿਉਂਕਿ ਉਹਨੇ ਅਜੇ ਤੱਕ ਕੁਝ ਨਹੀਂ ਕੀਤਾ।
ਹੂੰ
ਤੇ ਇਹ ਜਿਹੜਾ ਕਿ ਅਸੀਂ ਇਹੋ ਕੰਮ ਕਰਦੇ, ਸਾਡੀ ਅਜੇ ਤੱਕ ਜਥੇਬੰਦੀਆਂ ਨੂੰ ਬਾਈ ਤਰੀਕ ਨੂੰ ਪਟਿਆਲੇ ਦਾ ਘਿਰਾਓ ਦਾ ਵੀ ਚੱਲ ਰਿਹਾ ਆ।
ਹਾਂ, ਸੰਗਰੂਰ ਦਾ।
ਜੇ ਸੰਗਰੂਰ ਦਾ ਜੇ ਕਿਤੇ ਨਾ ਨਾ ਹੋਇਆ ਤੇ ਤਕਰੀਬਨ ਕਿ ਸਾਰੀਆਂ ਜਥੇਬੰਦੀਆਂ ਜਿਹੜੀਆਂ ਪੰਜਾਬ ਤੋਂ ਇਹ ਸਾਰੀਆਂ ਉੱਥੇ ਸੰਗਰੂਰ ਜਾ ਕੇ ਘਿਰਾਓ ਕਰਨਗੀਆਂ।
ਹੂੰ ਜੀ ਜੀ।
ਹਾਂਜੀ।
ਸੋ ਇਹ ਕੁਝ ਵੀ ਹੋ ਸਕਦਾ। ਸੋ ਇੱਧਰ ਜਾਣਕਾਰੀਆਂ ਲੈ ਲੈਣੇ, ਕੀ ਕੁਝ ਐਡ ਕਰਨਾ ਚਾਹੁੰਦੇ ਹੋ ਤੁਸੀਂ, ਕੀ ਕਹਿਣਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
Honorary Subedar Major Gurdial Singh as a Sikh regiment. ਮੈਨੂੰ ਇੱਕ ਘਟਨਾ ਯਾਦ ਹੈ ਉੱਨੀ ਸੌ ਸਤਾਸੀ ਦੀ, ਜਦੋਂ ਕਿ ਬਾਘਾ ਬਾਰਡਰ ਦੇ ਉੱਤੇ ਜਦੋਂ ਆਰਮੀ ਦੀ ਲੋੜ ਪਈ ਸੀ ਨਾ, ਤੇ ਉੱਥੇ ਸਿੱਖ ਰੈਜੀਮੈਂਟ ਆ ਤੇ ਸਾਰੇ ਜਿਹੜੇ ਜਿੰਨੇ ਵੀ ਟਰੁੱਪ ਹੁੰਦੇ ਆਰਮੀ ਦੇ, ਉਹ one phase, two phase, three phase ਚਲਾਏ ਗਏ ਸੀ।
ਜੀ ਜੀ ਠੀਕ ਹੈ ਜੀ,
ਉਸ ਟਾਈਮ ਤੇ ਜਿਹੜੀ ਇਹੀ ਪੁਲਿਸ ਸੀ ਨਾ, ਸਾਰਿਆਂ ਨੂੰ ਪਿੱਛੇ ਕੀਤਾ ਗਿਆ ਸੀ ਵੀ ਹੁਣ ਤੁਹਾਡੇ ਜਿਹੜੇ ਸਿੰਘ ਬਹਾਦਰ ਆ ਨਾ, ਜਿਹੜੇ ਆਰਮੀ ਦੇ ਸਿੱਖ ਯੋਧੇ ਜਾਂ ਦੂਜੇ ਯੋਧੇ ਆ, ਉਹਨਾਂ ਦੀ ਹੁਣ ਲੋੜ ਆ ਆਰਮੀ ਵਾਲਿਆਂ ਦੀ।
ਹੂੰ
ਹਾਂਜੀ, ਤੇ ਉਸ ਟਾਈਮ ਤੇ ਅਸੀਂ ਅੱਖੀਂ ਦੇਖਿਆ ਸੀਗਾ ਵੀ ਸਾਨੂੰ ਅੱਗੇ ਕੀਤਾ ਗਿਆ ਸੀ, ਇਹਨਾਂ ਨੂੰ ਸਾਰਿਆਂ ਨੂੰ ਪਿੱਛੇ ਕੀਤਾ ਗਿਆ ਸੀ, ਚਾਹੇ ਉਹ ਪੰਜਾਬ ਪੁਲਿਸ ਸੀ, ਚਾਹੇ ਉਹ ਬੀਐਸਐਫ ਸੀ।
ਪੰਜਾਬ ਪੁਲਿਸ ਨੂੰ,
ਹਾਂਜੀ, ਤੇ ਉਸ ਟਾਈਮ ਤੇ ਇਹਨਾਂ ਨੂੰ ਇਹ ਸਾਨੂੰ ਇਹ ਕਹਿੰਦੇ ਵੀ ਤੁਸੀਂ ਹੁਣ ਅੱਗੇ ਸ਼ਹੀਦ ਹੋਣ ਵਾਸਤੇ ਖੜੇ ਹੋ ਜਾਓ, ਤੇ ਅੱਜ ਸਾਡੀ ਆਹ ਇੱਜ਼ਤ ਕਰ ਰਹੇ ਆ।
ਹੂੰ
ਇਹ ਬਹੁਤ ਮਾੜੀ ਹਰਕਤ ਕੀਤੀ ਇਹਨਾਂ ਨੇ ਔਰ ਨਿੰਦਣਯੋਗ ਆ।
ਹੂੰ ਜੀ ਜੀ
ਅਸੀਂ ਇਹੀ ਪ੍ਰਸ਼ਾਸਨ ਨੂੰ ਵੀ ਸਾਰਿਆਂ ਨੂੰ ਬੇਨਤੀ ਇਹੀ ਕਰਾਂਗੇ ਵੀ ਇਹ ਜਿਹੜੀ ਇਦਾਂ ਦੀ ਹਰਕਤ ਨਹੀਂ ਹੋਣੀ ਚਾਹੀਦੀ।
ਜੀ
ਇਹਨਾਂ ਨੂੰ ਵੀ ਇੱਕ ਡਿਸਪਲਿਨ ਦੇ ਵਿੱਚ ਰਹਿ ਕੇ ਡਿਊਟੀਆਂ ਕਰਨੀਆਂ ਚਾਹੀਦੀਆਂ ਵਾ, ਚਾਹੇ ਉਹਦੇ ਵਿੱਚ ਕੋਈ ਵੀ ਇਨਸਾਨ ਹੋਵੇ।
ਹੂੰ ਠੀਕ ਹੈ ਜੀ।
ਹਾਂਜੀ, ਇਹ ਕਿਉਂਕਿ ਇਹ ਰਹਿੰਦੇ ਸਿਵਲ ਪਾਪੂਲੇਸ਼ਨ ਦੇ ਵਿੱਚ ਜ਼ਿਆਦਾ, ਠੀਕ ਹੈ, ਇਹਨਾਂ ਦੇ ਸਟੇਟ ਬਾਈ ਸਾਰੀਆਂ ਪੁਲਿਸਾਂ ਹੈਗੀਆਂ, ਹਰ ਸਟੇਟ ਦੀ ਪੁਲਿਸ ਆ।
ਜੀ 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 ਜੀ
ਹੁਣ ਅਸੀਂ ਤੀਹ ਤੀਹ ਬੱਤੀ ਬੱਤੀ ਸਾਲ ਸਾਰਿਆਂ ਨੇ ਸਰਵਿਸ ਕੀਤੀ ਆ।
ਠੀਕ ਹੈ ਜੀ।
ਅਸੀਂ ਹਰ ਸਟੇਟ ਦੀ ਸਰਵਿਸ ਦੇ ਵਿੱਚ ਪੁਲਿਸ ਵਾਲੇ ਵੀ ਦੇਖੇ ਆ, ਬਾਰਡਰ ਵੀ ਦੇਖੇ ਆ, ਸਾਰਿਆਂ ਨੂੰ ਆਪਾਂ ਚੰਗੀ ਤਰੀਕੇ ਦੇ ਨਾਲ ਉਹਨਾਂ ਦੇ ਨਾਲ ਮੇਲ ਜੋਲ ਕੀਤਾ ਹੈਗਾ। ਤੇ ਇਹੋ ਜਿਹਾ ਘਿਨਾਉਣੀ ਹਰਕਤ ਅਸੀਂ ਕਿਸੇ ਵੀ ਸਟੇਟ ਵਿੱਚ ਕਿਸੇ ਪੁਲਿਸ ਨੇ ਨਹੀਂ ਇਹੋ ਜਿਹੀ ਕੀਤੀ ਹੋਣੀ ਜਿਹੜੀ ਕਿ ਇਹਨਾਂ ਨੇ ਅੱਜ ਸਾਡੇ ਇੱਕ ਕਰਨਲ ਸਾਹਿਬ ਦੇ ਨਾਲ ਕੀਤੀ ਆ।
ਹੂੰ
ਉਹ ਇੱਕ ਸਿਪਾਹੀ ਨਾਲ ਵੀ ਹੋ ਸਕਦੀ ਆ, ਪਰ ਇਹ ਸਤਿਕਾਰ ਜਿਹੜਾ ਨਹੀਂ ਹੈ, ਗਲਤ ਆ।
ਹੂੰ ਜੀ ਜੀ
ਅਸੀਂ ਇਹਨਾਂ ਨੂੰ ਇਹੀ ਚਾਹੀਦਾ ਵੀ ਜਿੰਨੇ ਵੀ ਡਿਫੈਂਸ ਦੇ ਵਿੱਚ ਸਰਵਿਸ ਕਰਦੇ ਆ, ਚਾਹੇ ਅਦਰ ਸਟੇਟ ਆ ਚਾਹੇ ਪੰਜਾਬ ਸਟੇਟ ਦੇ ਆ, ਉਹ ਸਾਰਿਆਂ ਦਾ ਸਤਿਕਾਰ ਹੋਣਾ ਚਾਹੀਦਾ।
ਜੀ ਸ਼ੁਕਰੀਆ। ਤੁਸੀਂ ਕੁਝ ਜੋੜਨਾ ਚਾਹੁੰਦੇ
ਇੱਕ ਹੋਰ ਸੀ ਕਿ ਇੱਕ ਇਹਨਾਂ ਨੇ ਉਹ ਇੱਕ ਦਿਨ ਪਹਿਲਾਂ ਐਨਕਾਊਂਟਰ ਕੀਤਾ, ਕੋਈ ਬੱਚੇ ਨੂੰ ਅਗਵਾ ਕਰਨ ਦਾ, ਉਹਨਾਂ ਨੂੰ ਮਾਰਿਆ ਖੰਨੇ ਦੇ ਵਿੱਚ।
ਜੀ ਖੰਨੇ ਦੇ ਵਿੱਚ?
ਉਹਦੀ ਵੀ ਧਮਕੀ ਦੇ ਕੇ ਗਏ ਆ ਕਿ ਕੱਲ ਅਸੀਂ ਇੱਕ ਐਨਕਾਊਂਟਰ ਕੀਤਾ, ਐਤਕੀ ਐਤਕੀ ਤੇਰਾ ਵੀ ਕਰ ਦੇਣਾ ਹੈ।
ਹਾਂ ਜੀ ਜੀ ਜੀ
ਇਹ ਕਰਨਲ ਸਾਹਿਬ ਨੂੰ ਵੀ ਧਮਕੀ ਦਿੱਤੀ ਆ ਕਿ ਹਾਂ ਐਨਕਾਊਂਟਰ ਤੁਹਾਡਾ ਵੀ ਹੋ ਜਾਣਾ ਆ। ਤੇ ਉਹਨਾਂ ਦੀ ਮੈਂ ਜਿਹੜੀ ਮੈਂ ਮਿਸਜ ਆ, ਉਹ ਵੀ ਇਹ ਘਬਰਾਈ ਹੋਈ ਕਿ ਉਹਨੂੰ ਕੋਈ ਸਿਕਿਉਰਿਟੀ ਨਹੀਂ ਹੈ, ਉਹ ਸਿਕਿਉਰਿਟੀ ਨਹੀਂ ਹੈ ਕੋਈ ਵੀ, ਉਹ ਇਕੱਲੇ ਘਰ ਦੇ ਵਿੱਚ ਰਹਿ ਰਿਹਾ।
ਜੀ
ਉਹਦਾ ਵੀ ਉਹ ਕਹਿੰਦੀ ਕਿ ਮੈਨੂੰ ਬਹੁਤ ਖਤਰਾ ਹੈ ਕਿ ਪਤਾ ਨਹੀਂ ਕਿਸ ਟਾਈਮ ਦੇ ਉੱਤੇ ਮੇਰੇ ਉੱਤੇ ਇਹਨਾਂ ਨੇ ਐਨਕਾਊਂਟਰ ਕਰ ਦੇਣ।
ਹੂੰ ਜੀ
ਤੇ ਇਹ ਵੀ ਜਿਹੜਾ ਕਿ ਅਸੀਂ ਸਰਕਾਰ ਨੂੰ ਕਹਿੰਦੇ ਆ ਕਿ ਜ਼ਰੂਰ ਇਹਦਾ ਜਲਦੀ ਤੋਂ ਜਲਦੀ ਉਹਨੂੰ ਫੈਸਲਾ ਕੀਤਾ ਜਾਵੇ, ਉਹਨਾਂ ਦਾ ਹੱਕ ਉਹਨਾਂ ਨੂੰ ਦਿੱਤਾ ਜਾਵੇ।
ਜੀ ਜੀ ਸ਼ੁਕਰੀਆ।
ਤੇ thank you.
ਜੀ ਸ਼ੁਕਰੀਆ। ਜੋ ਤੁਸੀਂ ਕੁਝ ਜੋੜਨਾ ਚਾਹੁੰਦੇ ਹੋ? ਜੀ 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 ਇੱਕ ਮਿੰਟ, ਇੱਕ ਮਿੰਟ। ਜੀ ਜੀ ਜੀ
ਇੱਕ ਚੀਜ਼ ਆ, ਦੇਖੋ, ਅਗਰ ਕਰਨਲ ਸੇਫ ਨਹੀਂ ਆ ਸਾਡੀ ਆਰਮੀ ਦਾ ਔਨ ਸਰਵਿਸ, ਤੇ ਬਾਕੀ ਦਾ ਐਕਸ ਸਰਵਿਸਮੈਨ ਦਾ ਕੀ ਹੋ ਸਾਡਾ ਹੋ ਸਕਦਾ ਵਾ?
ਹਾਂਜੀ ਹਾਂਜੀ ਹਾਂ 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 ਜੀ ਜੀ ਜੀ
ਕੁਛ ਨਹੀਂ, ਨਥਿੰਗ ਹੈ। ਠੀਕ ਹੈ, ਤਾਂ ਅਸੀਂ ਇਹ ਚਾਹੁੰਦੇ ਆ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਜੀ ਜੀ
ਠੀਕ ਹੈ, ਡਿਸਮਿਸ ਫਰੋਮ ਸਰਵਿਸ, ਇਹ ਤੋਂ ਨਥਿੰਗ,
ਠੀਕ ਹੈ ਜੀ।
Thank you, thank you.
ਕੁਛ ਨਹੀਂ ਸਾਨੂੰ ਚਾਹੀਦਾ ਹੋਰ।
ਜੀ ਜੀ। ਸੋ ਇਹ ਤੁਸੀਂ ਗੱਲਬਾਤ ਸਾਰੀ ਸੁਣੀ ਹੈ, ਜਿਹੜੇ ਇਸ ਸਮੇਂ ਸੇਵਾ ਮੁਕਤ ਹੋ ਚੁੱਕੇ ਹੋ ਚੁੱਕੇ ਫੌਜੀ ਨੇ, ਵੱਖ-ਵੱਖ ਅਹੁਦਿਆਂ ਤੇ ਸਾਰੇ ਰਹਿ ਚੁੱਕੇ ਨੇ, ਉਹਨਾਂ ਨੇ ਆਪਣੇ ਤਜਰਬੇ ਦੇ ਵਿੱਚੋਂ ਗੱਲਾਂ ਦੱਸੀਆਂ ਨੇ ਤੇ ਉਹਨਾਂ ਨੇ ਇਸ ਤੇ ਫਿਕਰ ਵੀ ਜਤਾਇਆ। ਗੱਲਬਾਤ ਤੁਹਾਡੇ ਸਾਹਮਣੇ ਰੱਖ ਦਿੱਤੀ ਹੈ, ਰੈਂਕ ਦੀ ਗੱਲ ਵੀ ਕਲੀਅਰ ਹੋ ਚੁੱਕੀ ਹੈ, ਉਹ ਵੀ ਜਿਹੜੀ ਸਵੇਰ ਤੋਂ ਅਸੀਂ ਕੋਸ਼ਿਸ਼ ਕਰ ਰਹੇ ਸੀ ਇਹ ਕਲੀਅਰ ਕਰਨ ਦੀ। ਸੋ ਤੋ ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਵਿਚਾਰ, ਰਾਏ, ਟਿੱਪਣੀਆਂ ਜ਼ਰੂਰ ਸਾਂਝਾ ਕਰਿਓ। ਜੁੜੇ ਰਹੋ Punjabi Radio ਤੇ Punjabi ਟੀਵੀ ਯੂਐਸਏ ਦੇ ਨਾਲ। ਧੰਨਵਾਦ, ਸਤਿ ਸ਼੍ਰੀ ਅਕਾਲ।